ਮੈਮ, ਅੱਜ ਕਿਸ ਸੰਬੰਧ 'ਚ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਿਹੜਾ ਆਪਣੇ ਇੱਥੇ ਦੋਰਾਹਾ ਵਿੱਚ ਟਰੋਮਾ ਸੈਂਟਰ ਬਣ ਕੇ ਇਹਨਾਂ ਨੇ ਖੰਡਰ ਬਣਾ ਦਿੱਤਾ ਹੋਇਆ ਹੈ, ਉਸ ਰਿਗਾਰਡਿੰਗ ਅੱਜ ਅਸੀਂ ਕਾਨਫਰੰਸ ਕਰ ਰਹੇ ਹਾਂ। ਔਰ ਅਸੀਂ ਸਾਰੇ ਹੀ, ਮੈਂ ਸਾਰਿਆਂ ਨੂੰ ਹੀ ਇੱਕ ਸੱਦਾ ਦੇ ਰਹੀ ਹਾਂ ਕਿ ਕੱਲ ਤੋਂ ਅਸੀਂ ਭੁੱਖ ਹੜਤਾਲ ਤੇ ਬੈਠ ਰਹੇ ਹਾਂ। ਪਹਿਲਾਂ ਤਾਂ ਮੈਂ ਹੀ ਬੈਠ ਰਹੀ ਹਾਂ, ਇਹਦੇ ਵਿੱਚ ਕੋਈ ਪੋਲੀਟੀਕਲ ਪਾਰਟੀ ਨਹੀਂ ਹੈਗੀ। ਸਾਰੇ ਪੋਲੀਟੀਕਲ ਪਾਰਟੀਆਂ, ਸਾਰੇ ਸਮਾਜ ਸੇਵੀਆਂ ਨੂੰ ਔਰ ਸਾਰੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਸਾਰਿਆਂ ਨੂੰ ਮੇਰੀ ਅਰਦਾਸ ਹੈ, ਬੇਨਤੀ ਹੈ ਕਿ ਸਾਰੇ ਸਾਨੂੰ ਜੁਆਇਨ ਕਰਨ।
ਮੈਮ, ਗੱਲ ਕਰਦੇ ਹਾਂ, ਕਿੰਨੇ ਦਿਨ ਲਈ ਭੁੱਖ ਹੜਤਾਲ ਤੇ ਬੈਠ ਰਹੇ ਹੋ?
ਤਿੰਨ ਦਿਨ ਲਈ ਫਿਲਹਾਲ ਅਸੀਂ ਪਲਾਨ ਕੀਤਾ ਹੈ। ਜੇਕਰ ਸਰਕਾਰ ਨੇ ਸਾਡੀ ਇਹ ਗੱਲ ਨਾ ਮੰਨੀ ਤਾਂ ਇਹ ਅਸੀਂ ਅੱਗੇ ਵੀ ਵਧਾਵਾਂਗੇ।
ਮੈਮ, ਜਿਹੜੇ ਭੁੱਖ ਹੜਤਾਲ ਤੇ ਤੁਸੀਂ ਬੈਠ ਰਹੇ ਹੋ, ਕੱਲ ਸਵੇਰੇ ਬੈਠ ਕੇ ਲਮਸਮ ਉੱਥੇ ਹੀ ਬੈਠੇ ਰਹੋਗੇ ਲਗਾਤਾਰ ਜੀ ਤਿੰਨ ਦਿਨ?
ਬਿਲਕੁਲ, ਉੱਥੇ ਪੰਜ ਵਜੇ ਤੱਕ ਉੱਥੇ ਹੀ ਅਸੀਂ ਸਟੇ ਕਰਾਂਗੇ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਕਿ ਇਹ ਸਾਡਾ ਸਿਰਫ ਦੋਰਾਹੇ ਦਾ ਮੁੱਦਾ ਨਹੀਂ ਹੈ, ਅੱਧੇ ਪੰਜਾਬ ਦਾ ਮੁੱਦਾ ਹੈ। ਇੱਥੋਂ ਲੱਗ ਕੇ ਫਿਰੋਜ਼ਪੁਰ ਤੱਕ ਔਰ ਬਾਕੀ ਸਾਰੇ ਰੋਪੜ ਤੱਕ, ਇਹ ਸਾਰਿਆਂ ਨੂੰ ਇਹੀ ਟਰੋਮਾ ਸੈਂਟਰ ਪੈਂਦਾ ਹੈ। ਜਦੋਂ ਤੱਕ ਪੇਸ਼ੈਂਟਸ ਨੂੰ ਆਪਾਂ ਲੈ ਕੇ ਜਾਂਦੇ ਹਾਂ ਚੰਡੀਗੜ੍ਹ, ਬਹੁਤ ਜ਼ਿਆਦਾ ਡਿਸਟੈਂਸ ਹੈ, ਮਰੀਜ਼ਾਂ ਦੀ ਡੈਥ ਹੋ ਜਾਂਦੀ ਹੈ। ਇੱਥੇ ਬਹੁਤ ਸਾਰੀਆਂ ਫੈਕਟਰੀਜ਼ ਨੇ ਔਰ ਕਿੰਨੇ ਹਾਦਸੇ ਸੜਕ ਤੇ ਹੋ ਜਾਂਦੇ ਨੇ। ਉਹ ਮਰੀਜ਼ਾਂ ਨੂੰ ਤਾਂ ਕਿ ਕੁਛ ਨਾ ਕੁਛ ਸਹੂਲਤ ਮਿਲੇ, ਜਾਨਾਂ ਬਚ ਪਾਣ। ਇਸ ਕਰਕੇ ਸਰਕਾਰ ਨੂੰ ਇਹੀ ਸਾਡੀ ਰਿਕੁਐਸਟ ਹੈ, ਉਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਮੈਮ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਸੁਨੇਹਾ ਦਵਾਂਗੇ ਕਿ ਸਾਨੂੰ ਜੁਆਇਨ ਕਰਨ। ਇਹ ਮੇਰਾ ਕੋਈ ਪਰਸਨਲ ਮੁੱਦਾ ਨਹੀਂ, ਤੁਹਾਡਾ ਸਾਰਿਆਂ ਦਾ, ਸਾਰਿਆਂ ਦੇ ਸਮਾਜ ਦੇ ਲਈ ਅਸੀਂ ਉੱਥੇ ਬੈਠਣਾ। ਸਾਰੇ ਸਾਨੂੰ ਜੁਆਇਨ ਕਰਨ, ਭੁੱਖ ਹੜਤਾਲ ਦਾ ਹਿੱਸਾ ਬਣਨ, ਤਾਂ ਕਿ ਅਸੀਂ ਲੋਕਾਂ ਦੇ ਕੰਮ ਆ ਸਕੀਏ ਔਰ ਉਹ ਜਿਹੜਾ ਟਰੋਮਾ ਸੈਂਟਰ ਹੈ ਉਹਨੂੰ ਅਸੀਂ ਚਾਲੂ ਕਰ ਸਕੀਏ।